मतलब आ त चलो थोड़ी दा त लेदा थोड़ी दा त मतलब हां ते बाकी ਵਾ ਫਾਰਮ ਗ੍ਰੇਡ ਵਾਲਾ ਨੂੰ ਲਾਕਟ ਕੀਤਾ ਸੀ ਕਹਿੰਦੇ ਆ ਗਈ ਸੀ ਜਲਦੀ ਆ ਗਈ ਸੀ ਫਾਰਮ ਗ੍ਰੇਡ ਤਾਂ ਆ ਗਈ ਸੀ 5 4 ਮਿੰਟ ਚ ਆ ਗਈ ਸੀ ਜੀ ਫਾਰਮ ਉਹ ਦਰਖਤ ਵੀ ਝੋਲ ਸਗਾ ਜੀ ਨਾ ਦਰਖਤ ਵੀ ਉਹ ਮੱਕੀ ਵੀ ਖਰਾਬ ਹੋ ਗਈ ਕਰਦੀ ਉਹਨਾਂ ਉੱਥੇ ਮੱਕੀ ਵੀ ਜੀ ਵੀ ਚੀ ਉਹ ਐਕਚੁਅਲੀ ਇਹਨਾਂ ਜੀ ਦਰਖਤ ਵੀ ਉਹਦੇ ਕਰਕੇ ਰੋਗੀ ਜੀ ਨਹੀਂ ਮੈਨੂੰ ਦੱਸੋ ਵੀ ਜਦੋਂ ਆਪਾਂ ਕਣਕ ਪਾਉਂਦੇ ਆ ਸਰੋਂ ਕਿੰਨੀ ਦਿਨ ਪਹਿਲਾਂ ਵੱਢੀ ਜਾਂਦੀ ਆ ਸਰੋਂ 20 ਦਿਨ ਪਹਿਲਾਂ 20 ਦਿਨ ਪਹਿਲਾਂ ਵੱਢੀ ਜਾਂਦੀ ਆ ਨਾ ਜੀ ਮਤਲਬ ਜੇ ਆਪਾਂ ਦੇਖੋ ਕੋਸ਼ਿਸ਼ ਤਾਂ ਜੋ ਸਰਕਾਰ ਤਾਂ ਜੋ ਕਰ ਸਕਦੀ ਐ ਫਾਰ ਅਪਗ੍ਰੇਡ ਭੇਜੇਗੀ ਇਲਾਜ ਕਰਾ ਦੇਗੀ ਮਤਲਬ ਚਲੋ ਮੈਂ ਵੀ ਇੱਕ ਇਨਸਾਨੀਅਤ ਦੇ ਨਾਤੇ ਥੋੜੀ ਖਰੀਦ ਜੋ ਵੀ ਕੰਮ ਘਾਟਾ ਪੂਰਾ ਕਰ ਦਾਂਗੇ ਆਪਾਂ ਬਟ ਇਹ ਬਾਹਰ ਦਾ ਤਾਂ ਨਾ ਹੋਣ ਜੀ ਇਹਦੇ ਵਾਸਤੇ ਆਪਾਂ ਕੀ ਕਰ ਸਕਦੇ ਆ ਮੈਨੂੰ ਲੱਗਦਾ ਵੀ ਜਿੱਥੇ ਥੋੜੀ ਥੋੜੀ ਦੇਰ ਬਾਅਦ ਨਾ ਸਰੋਂ ਦੇ ਕਿਆਰੇ ਬੀਜਦੇ ਹੋ ਦੋ ਦੋ ਇੱਕ ਦੋਨੇ ਕਿਸਾਨ ਬੀਜ ਲੈਣ ਸਰ ਉਹ ਪਹਿਲਾਂ ਕੱਟੀ ਜਾਊਗੇ ਉਹ ਅੱਗ ਫਿਰ ਅੱਗੇ ਚੱਲੂਗੀ ਨਾ ਉਹਦੇ ਵਿੱਚ ਵੀ ਦੂਜਾ ਜਾਂ ਕੋਈ ਜਿਵੇਂ ਤੁਸੀਂ ਕਹਿੰਦੇ ਆ ਮੈਂ ਕਹਿੰਦਾ ਬਰਸੀਨ ਹੋਵੇ ਜੀ ਮੱਕੀ ਝੋਲਸੀ ਗਈ ਬੰਦੇ ਤਾਂ ਵੱਜ ਜਾਣਗੇ ਕਸ਼ਲ ਦੀ ਕਮੀ ਤਾਂ ਪੂਰੀ ਕੀਤੀ ਜਾ ਸਕਦੀ ਹੈ ਜੀ ਉਹ ਬਾਇਰਲੈਂਡ ਟਾਈਪ ਇੰਪਲੀਮੈਂਟ ਹੋ ਸਕਦਾ ਜੰਗਲ ਸੁਨੇ ਬਾਇਰਲੈਂਡ ਹਾਂ ਉਹ ਮਤਲਬ ਤੁਸੀਂ ਵਿੱਚ ਗ੍ਰੀਨ ਬੈਲਟਾ ਬਣਾ ਦਿਓ ਉਹਦੇ ਤੇ ਜਾਂ ਖਾਲੀ ਜਗ੍ਹਾ ਹੋਵੇ ਜਿਵੇਂ ਆਪਣੇ ਤੁਸੀਂ ਪਹਿਲਾਂ ਸਰੋਂ ਬੀਜ ਤੇ ਬਾਅਦ ਚ ਉੱਥੇ ਚਾਰਾ ਬੀਜਾ ਹੋਵੇ ਜਿਵੇਂ ਫਰੀ ਬੈਲਟ ਆ ਗਈ ਬਚਾ ਲੈਣਾ ਜੀ ਮਤਲਬ ਫਿਰ ਅੱਗੇ ਅੱਗੇ ਨਹੀਂ ਵਧੂਗੀ ਜਿਵੇਂ ਆ ਹੁਣ ਤਾਂ ਕੋਈ ਕਿਤੇ ਰੁਕਣਾ ਹੀ ਨਹੀਂ ਨਾ ਇਹਨੇ ਮਤਲਬ ਪਾਵੇ 4-5 10 ਕਿਲੋਮੀਟਰ ਲੰਘ ਜੇ ਕਈ ਜਗ੍ਹਾ ਤੇ ਹੋਇਆ ਵੀ ਆ ਕਈ ਪਿੰਡਾਂ ਚ ਲੰਘ ਜਾਂਦੀ ਜੀ ਕਈ ਪਿੰਡਾਂ ਚ 100-200 ਕਿਲਾ ਛੜਿਆ ਵੀ ਆ ਜੀ ਮਤਲਬ अच्छा फिर हुन फायर ब्रिगेड ਦਾ ਵੀ ਉਹਦਾ ਏਰੀਆ ਇੰਨਾ ਫੈਲ ਜਾਂਦਾ ਕਿ ਉਹ ਫਾਇਰ ਬ੍ਰਿਗੇਡ ਤੇ ਮਤਲਬ ਇੱਕ ਤਾਂ ਜਿੱਥੇ ਬਿਲਡਿੰਗ ਹੈ ਉੱਥੇ ਫਾਇਰ ਬ੍ਰਿਗੇਡ ਜ਼ਿਆਦਾ ਕੰਮ ਕਰਦੀ ਹੈ ਉੱਥੇ ਓਪਨ ਚ ਕਿੱਥੇ ਫਾਇਰ ਬ੍ਰਿਗੇਡ ਬੋਲੋ ਪੀ ਪੰਪ ਪੰਪ ਲੈ ਆਏ ਪਾਣੀ ਦੇ ਪੰਪਟਰ ਬਹੁਤ ਆ ਗਏ ਸੀ ਉਹ ਰੱਖ ਕੇ ਆ ਗਏ ਜਿਹੜੇ ਪੰਪਾਂ ਦੇ ਪਾਣੀ ਦੇ ਪੰਪ ਬੱਡੇ ਪਾਣੀ ਪਾ ਕੇ ਰੱਡੇ ਪੰਪ ਲੈ ਕੇ ਆ ਗਏ ਉਹਦੇ ਕਰਕੇ ਕੁਸ ਪਰ ਵਾਲੇ ਡਾਈ ਵੀ ਟ੍ਰੈਵਲ ਹੋ ਜਾਂਦਾ ਜੀ ਉਹਦੇ ਨਾਲ ਹਰਬੰਦ ਦਾ ਕਾਫੀ ਰੱਖਿਆ ਜੀ ਪਿੰਡਾਂ ਚ ਹਰੇਕ ਦਾ ਭਰ ਕੇ ਖੜਾਇਆ ਪਾਉਂਦਾ ਪੰਪ ਪਰ ਨਹੀਂ ਹੁੰਦਾ ਜੀ ਹੁੰਦਾ ਕਰਦੇ ਆ ਜੀ ਉਹ ਲੋਕ ਜਿਹੜੇ ਕੰਬਾਈਨ ਵਾਲੇ ਵੀ ਕਰਦੇ ਆ ਹੁਣ ਵਾਲੋ ਡਰਮ ਟ੍ਰੰਬ ਵੀ ਭਰ ਕੇ ਰੱਖਦੇ ਆ ਉਹ ਕਰਦੇ ਆ ਪਿੰਡ ਵਾਲੇ ਵੀ ਕਰਦੇ ਆ ਵਿਚਾਰੇ ਬਾਤਾਂ ਤੇ ਜੀ ਜਦੋਂ ਕਦੀ ਮੈਂ ਸੋਚ ਰਿਹਾ ਸੀ ਇਹਦੇ ਬਾਰੇ ਵੀ ਇਹ ਤੇ ਜਿਵੇਂ ਜੇ ਆ ਹੁਣ ਜਿੱਥੇ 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 ਉਹ ਅੱਗੇ ਸੀ ਮੱਕ ਕੀ ਕਰਕੇ ਰੋਗੀ ਜੀ ਇੱਧਰ ਮੱਕੀ ਦੀ ਵਾਸਤੇ ਕੀ ਕਰਨੀ ਸੀ ਉਹਨੇ ਬਾਹਿਆ ਵਾਦੀ ਉਹ ਖਾਲੀ ਖੇਤੀ ਉੱਥੇ ਵੀ ਰੋਕ ਗਈ ਮੰਨ ਲਓ ਜੇ ਸਰੋਂ ਵਾਲਾ ਹੋਏਗਾ ਤਾਂ ਖਾਲੀ ਰੋਕ ਜੇਗੀ ਉੱਥੇ ਇੱਕ ਕਣਕ ਦੀ ਉਹਨੇ ਕੀ ਕਰਨੀ ਸੀ ਹਾਂ ਹਾਂ ਮੈਂ ਵੈਸੇ ਗੱਲ ਕਰਦਾ ਵੀ ਕਣਕ ਉਹ ਸਰੋਂ ਤਾਂ ਪਹਿਲਾਂ ਵੱਢੀ ਜਾਊਗੀ ਨਾ ਤੇ ਚਲੋ ਇਹ ਤਾਂ ਥੋੜੀ ਸੀ ਨਾ ਜੀ ਰੋਕਾਂ ਸੀ ਤਾਂ 4 400 ਕਣਕ ਸੜ ਗਈ ਹੈ ਨਾ ਉਹਦਾ ਖਾਣ ਨੂੰ ਦਾਣੇ ਵੀ ਨਹੀਂ ਜਾਂਦੇ ਘਰ ਚੋਂ ਜਿਹੜੇ ਬੰਦੇ ਸਾਰੀ ਸੜ ਗਈ ਜ਼ਮੀਨ ਦੇ ਉੱਤੇ ਉਹਨੂੰ ਤਾਂ ਵਿਚਾਰੇ ਦਾਣੇ ਵੀ ਮੋਲ ਲੈਣੇ ਪੈਂਦੇ ਉਹਨੂੰ ਦਾਣੇ ਬਨੂ ਤਾਂ ਉਹਨੋਂ ਦੇ ਕੱਲ ਮੈਂ ਤੈਨਾਂ ਨੂੰ ਦੇਖ ਕੇ ਆਇਆ ਜੀ ਉਹਨਾਂ ਨਾਲ ਕੰਜਾ ਆਉਦੇ ਤੈਨੂੰ ਹੀ ਸਿਖਿਆ ਹੁੰਦਾ ਮੈਂ ਜੀ ਇਸ ਵਾਰੀ ਮੈਨੂੰ ਲੱਗਦਾ ਥੋੜੇ ਜ਼ਿਆਦਾ ਹੋਇਆ ਜੀ ਮੈਂ ਮੈਂ ਉੱਥੇ ਕੋਈ ਨਹੀਂ ਜੀ ਜ਼ਿਆਦਾ ਥੋੜਾ ਨਹੀਂ ਨਹੀਂ ਮੈਂ ਡਾਕਟਰਾਂ ਨੂੰ ਵੀ ਪੁੱਛਿਆ ਮੈਂ ਕਿਹਾ ਜੀ ਹਰ ਸਾਲ ਇੰਨੇ ਆਉਂਦੇ ਕਹਿੰਦੇ ਨਹੀਂ ਇਸ ਵਾਰੀ ਕੁਝ ਜ਼ਿਆਦਾ ਹੋ ਗਿਆ ਬਰਨ ਦੇ ਜਿਹੜੇ ਹਾਂ ਜੀ ਹਾਂ ਮਾਈਕਾਈਟ ਨਹੀਂ ਹੁੰਦਾ ਮਾਈਕਾਈਟ ਉਧਰਲੀ ਸਾਈਡ ਕਰ ਲਾ ਸਰ ਉੱਥੇ ਕਰ ਲਾ ਕੇ ਜੀ ਆਸਤਿਮਰੋਗ ਆਜ ਵਸਤਿਮ ਸਵਾਦ ਹਾਂਜੀ ਹਾਂਜੀ ਕਰ ਲਓ ਖੇਚੇ ਕਰੋ ਜੀ ਖੇਚੇ ਆਜੋ ਜੀ ਇੱਥੇ ਇੱਥੇ ਤੇਜ਼ ਤੋਂ ਫਿੱਤਰ ਹੈਣਾ ਇੱਥੇ ਜਿੱਦਾਂ ਮਰਜ਼ੀ ਕਰ ਲਓ ਖੇਚੇ ਇੱਧਰ ਕਰ ਲਓ ਠੀਕ ਆਜਣ ਜਰੂਰ ਵੀ ਆਜੋ ਅਦਰ ਆਜੋ ਤੁਸੀਂ ਨਾਰੋ ਕਰਕੇ ਵਾਸਤੇ ਮੈਂ ਪੂਰਾ ਦੇਖਦਾ ਹਾਂ ਉਸਨੂੰ ਨਾਰੋ ਜੋ ਤੁਸੀਂ ਤੇ ਅਦਰ ਆਜੋ ਰਜੀਤ ਨਾਲ ਆਜੋ ਜਗਦੀਪ ਸਰ ਤੁਸੀਂ ਜਿਹੜੇ ਹੈਗੇ ਬਿੱਤੇ ਦਿਨ ਜਿਹੜੀ ਅੱਗ ਲੱਗੀ ਸੀ ਤੇ 100 ਬੰਦੇ ਤੇ ਛੋਟੇ ਸੁਗਿਆ ਜਿੰਨੇ ਜ਼ੂਰ ਤੇ ਸਰਕਾਰ ਵੱਲੋਂ ਕੀ ਮਾਲੀ ਮਦਦ ਕੀਤੀ ਹੈ ਦੇਖੋ ਪਹਿਲੇ ਤਾਂ ਜਦੋਂ ਮੈਨੂੰ ਇਹ ਖਬਰ ਮਿਲੀ ਹੈ ਨਾ ਜੀ ਜ਼ਰਾ ਅਸਲ ਮੈਨੂੰ ਇਹ ਮੀਡੀਆ ਦੇ ਥਰੂ ਮਿਲੀ ਸੀ ਮੈਂ ਉਦੋਂ ਬਾਰਡਰ ਜਿਹੜਾ ਹੈਗਾ ਉੱਥੇ ਯੁੱਧ ਨਾਸ਼ੀ ਵਿਰੋਧਾ ਨਾ ਜੀ ਮੈਂ ਅਪਰੋਚ ਪਰ ਕਰਨ ਦਰਨੋ ਰਮਨ ਸਾਹਿਬ ਦੇ ਟੂਰ ਤੇ ਸੀਗਾ ਬਈ ਦੂਰ ਸੀਗਾ ਇੱਥੋਂ ਤੇ ਮੈਂ ਫਿਰ ਪਹੁੰਚ ਮੇਰੇ ਵਾਸਤੇ ਪਹੁੰਚਣਾ ਉੱਥੋਂ ਉਹਨੂੰ ਘਟੋ ਘਟ ਵੀ 4-5 ਘੰਟੇ ਦਾ ਮੇਰਾ ਸਫਰ ਸੀਗਾ ਤੇ ਮੈਂ ਫਿਰ ਰੋਸ਼ਨ ਸਾਹਿਬ ਨੂੰ ਫੋਨ ਕੀਤਾ ਕਹਿੰਦੇ ਰੋਸ਼ਨ ਸਭ ਤੋਂ ਪਹਿਲੀ ਗੱਲ ਸੀ ਵੀ ਜਿਹੜਾ ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ ਬਾਕੀ ਤਾਂ ਕੋਈ ਗੱਲ ਨਹੀਂ ਜਿਹੜਾ ਤੂੜੀ ਵਾਲਾ ਨੁਕਸਾਨ ਹੈ ਤਾਂ ਅਸੀਂ ਜਿਹੜੇ ਵੀ ਕਿਸਾਨ ਦਾ ਜੰਨਾ ਹੋਇਆ ਉਹ ਮੈਂ ਆਪਜੀ ਤਨਖਾਹ ਤੋਂ ਖਰੀਦ ਕੇ ਦੇ ਦਾਂਗਾ ਕੋਈ ਇਸ਼ੂ ਨਹੀਂ ਹੈ ਜੇ ਤੁਮ ਮਰਜ਼ੀ ਲਾ ਲਓ ਮੈਨੂੰ 10 ਦਸਤਨ ਫਿਰਨੇ ਦੀ ਤੂੜੀ ਆਈ ਉਹ ਮੈਂ ਤੇ ਅਸੀਂ ਪ੍ਰਸ਼ਾਸਨ ਵੱਲੋਂ ਵੀ ਸਾਰ ਸਭਵ ਸੰਭਵ ਇਹਨਾਂ ਦੀ ਮਦਦ ਕਰ ਰਹੇ ਹਾਂ ਜੀ ਬਚਾਏ ਹੋ ਗਿਆ ਵੀ ਤੂੜੀ ਸੀ ਮਤਲਬ ਦਾਣਾ ਸੰਭਾਲਿਆ ਹੋਇਆ ਸੀ ਸਭ ਤੋਂ ਵੱਡੀ ਗੱਲ ਇਹ ਆ ਵੀ ਚਲੋ ਮਤਲਬ ਜਿਹੜਾ ਜਾਨੀ ਨੁਕਸਾਨ ਦਾ ਜਿਹੜਾ ਸੀਗਾ ਉਹਦਾ ਬੰਦੇ ਦਾ ਜਿਹੜਾ ਨੁਕਸਾਨ ਹੋਇਆ ਨਾ ਜੀ ਤੇ ਕੱਲ ਮੈਂ ਪੀਜੀਆ ਗਿਆ ਸੀ ਉੱਥੇ ਇੱਕ ਆਪਣੇ ਸਾਡੇ ਇਥੋਂ ਸੀਗੇ ਜੀ ਜਿਹੜੇ ਤੇ ਇੱਕ ਫਰੀਦਕੋਟ ਤੋਂ ਸੀ ਔਰ ਇੱਕ ਮੋੜਵੰਡੀ ਤੋਂ ਸੀ ਤਿੰਨ ਬੰਦੇ ਜਿਹੜੇ ਸੀ ਉਹ ਉਹ ਇਸ ਤੋਂ ਵੀ ਜ਼ਿਆਦਾ ਬੁਰੀ ਤਰ੍ਹਾਂ ਚੋਲਸੇ ਹੋਏ ਸੀਗੇ ਤੇ ਇਹਨਾਂ ਦਾ ਜਿਹੜਾ ਇਲਾਜ ਆ ਸੀ ਉਹ ਮੈਂ ਮਨਜੋਗ ਮੁਖਤਦੀ ਸਾਹਿਬ ਨਾਲ ਮਿਲ ਕੇ ਉਹਨਾਂ ਨੇ ਮੈਨੂੰ ਫੋਨ ਆਇਆ ਸੀ ਨਾ ਕਿ ਜੀ ਉਹ ਕੰਦਰ ਵਰਸਾ ਦਾ ਸਾਰਾ ਇਲਾਜ ਕਰਾਉ ਉਹਦੇ ਜੀ ਕਮ ਨਹੀਂ ਰਹਿਣੀ ਚਾਹੀਦੀ ਇਲਾਜ ਸਾਰਾ ਅਸੀਂ ਇਹਨਾਂ ਦਾ ਫਰੀ ਕਰਾਵਾਂਗੇ ਜੀ ਸਰ ਇੱਕ ਤਾਂ ਇਹ ਮਦਦ ਹੈ ਬਾਕੀ ਪਰਿਵਾਰ ਦੀ ਹੋਰ ਸੰਭਵ ਵੀ ਜੋ ਵੀ ਉਹਨਾਂ ਦੀ ਹੋਰ ਮਦਦ ਹੈ ਮੈਂ ਕਰਕੇ ਵੀ ਆਇਆ ਹੋਰ ਵੀ ਕਰਾਂਗੇ ਕੋਈ ਬੜੀ ਪਤਾ ਨਹੀਂ ਵਿਚਾਰਾ ਕਿੰਨੀ ਦੇਰ ਕੰਮ ਨਹੀਂ ਕਰ ਪਾਏਗਾ ਔਰ ਅਸੀਂ ਪਹਿਲਾਂ ਤਾਂ ਅਰਦਾਸ ਇਹ ਆ ਕਿ ਐਸੋ ਲਿਸਤਨਾਂ ਦੇ ਵਿੱਚ ਜਿਹੜੇ ਸੜ ਜਾਂਦੇ ਬੰਦੇ ਨਾ ਜਿ ਉਹਨਾਂ ਦੇ ਗੁਰਦੇ ਕੰਮ ਕਰਨੇ ਬੰਦ ਕਰ ਦਦੇ ਆ ਇਹਨੂੰ ਏਕਿਊਟ ਰੀਨਲ ਸ਼ਟਡਾਊਨ ਕਹਿੰਦੇ ਆ ਮਤਲਬ ਕਿੰਡੀਆਂ ਇੱਕਦਮ ਕੰਮ ਕਰਨਾ ਬੰਦ ਕਰ ਦਿੰਦੇ ਆ ਤੇ ਡਾਲਸਿਸ ਹੋ ਰਿਹਾ ਉਹਨਾਂ ਦਾ ਬਟ ਕਈ ਵਾਰੀ ਰਿਕਵਰ ਕਰ ਜਾਂਦੇ ਆ ਔਰ ਸਾਨੂੰ ਪੂਰੀ ਉਮੀਦ ਆ ਔਰ ਅਰਦਾਸ ਵੀ ਆ ਹੁਣ ਤੇ ਇਸ ਤੋਂ ਅੱਗੇ ਤਾਂ ਅਰਦਾਸ ਹੀ ਆ ਜੀ ਇਹ ਉਹਨਾਂ ਦੇ ਗੁਰਦੇ ਠੀਕ ਹੋ ਜਾਣਾ ਨੂੰ ਬਾਕੀ ਜਿਹੜਾ ਪਟਿਆਲੇ ਵਾਲੇ ਆਪਣੇ ਇੱਥੇ ਵਾਲੇ ਸਾਥੀ ਸੀ ਆਪਣੇ ਮਜ਼ਦੂਰ ਸੀ ਉਹ ਉਹਨਾਂ ਦੇ ਬਰਨ 50 55% ਦੇ ਦੂਜਿਆਂ ਦੇ 80% ਦੇ ਕਰੀਬ ਜੀ 80 85% ਉਹਨਾਂ ਦਾ ਫੇਸ ਵੀ ਸਾਰਾ ਕੁਝ ਹੋਛਾ ਹੋਇਆ ਸੀ ਤੇ ਅਗਰ ਤੋਂ ਅੱਗੇ ਅਰਦਾਸ ਹੈ ਜੀ ਆਪਾਂ ਬਾਕੀ ਮਦਦ ਸਰਕਾਰ ਵੱਲੋਂ ਇਲਾਜ ਦੀ ਔਰ ਉਹਨਾਂ ਦੇ ਪਰਿਵਾਰ ਦੀ ਬਾਹ ਫੜਨੀ ਔਰ ਜਿਹੜੇ ਕਿਸਾਨਾਂ ਦਾ ਇੱਥੇ ਨੁਕਸਾਨ ਹੋਇਆ ਉਹਨਾਂ ਸਾਰਿਆਂ ਦੀ ਬਾਹ ਫੜਨੀ ਹੈ ਸਰਕਾਰ ਇਹਨਾਂ ਦੇ ਨਾਲ ਖੜੀ ਆ ਜੀ ਪੂਰੀ ਲਟਕੇ ਖੜੀ ਆ ਅਸੀਂ ਇਹ ਸਾਰਾ ਕੁਝ ਕਰਾਂਗੇ ਅਸੀਂ ਮੈਂ ਇਹਨਾਂ ਨਾਲ ਸਲਾਹ ਕਰ ਰਿਹਾ ਸੀਗਾ ਜੀ ਅੱਗੇ ਜਿਸ ਤਰ੍ਹਾਂ ਆਪਣੇ ਬੁਜਿੱਤੇ ਜਿੱਥੇ ਕਣਕ ਆ ਵੀ ਨਹੀਂ ਤਾਂ ਕਣਕ کہیں کہیں ਜਗ੍ਹਾ ਤੇ 100 100 200 200 ਏਕੜ ਸੜ ਗਏ ਨੇ ਇਹ ਕਿਉਂਕਿ ਕਣਕ ਸੁੱਕੀ ਹੁੰਦੀ ਆ ਝੋਨੇ ਦੇ ਵਿੱਚ ਨਾ ਜੀਰੀ ਦਾ ਜਿਹੜਾ ਮੁੱਢ ਹੁੰਦਾ ਉਹ ਹਰਾ ਹੁੰਦਾ ਉਹਦੇ ਚ ਅੱਗੇ ਇਸ ਤਰ੍ਹਾਂ ਨਹੀਂ ਲੱਗਦੀ ਉਸ ਲਈ ਵੈਸੇ ਵੀ ਜਿਹੜੀ ਓਸ ਪੈਂਦੀ ਆ ਜਾਂ ਹੋਰ ਦੂਜਾ ਮਾਹੌਲ ਹਲਕਾ ਤਰ੍ਹਾਂ ਹੁੰਦਾ ਉਹਦੇ ਚ ਨਹੀਂ ਆਂਦੀ ਦਿੱਕਤ ਇਹ ਕਣਕ ਚ ਆਂਦੀ ਆ ਤੇ ਇਹਦੇ ਚ ਇਹ ਸੀਗਾ ਵੀ ਜੇ ਕਣਕ ਦੇ ਜੇ ਦੋਨੇ ਕਿਸਾਨ ਆਪਣੇ ਜਿਹੜੀ ਸਾਂਝੀ ਵਾਟਾ ਜੇ ਉੱਥੇ ਆਪਣਾ ਸਰੋਂ ਬੀਜ ਲੈਣ ਨਾਲੇ ਤਾਂ ਥੋੜੀ ਡਾਈਵਰਸੀਫਿਕੇਸ਼ਨ ਹੋ ਜਾਏਗੀ ਨਾਲੇ ਸਰੋਂ 15 20 ਦਿਨ ਪਹਿਲਾਂ ਵੱਢ ਜਾਂ ਕੋਈ ਉਹਦੇ ਚ ਵੱਢ ਕੇ ਚਾਰਾ ਬੀਜਦਾ ਜਾਂ ਜਵੇਂ ਬਰਸੀਨ ਆ ਜਿੱਥੇ ਅੱਗੇ ਜਿੱਥੇ ਮੱਕੀ ਦਾ ਖੇਤ ਸੀਗਾ ਸੋ ਜੇ ਇਸ ਤਰ੍ਹਾਂ ਦਾ ਕੋਈ ਆਪਣੇ ਕਿਸਾਨ ਵੀ ਜੇ ਲੋਕਲ ਲੈਵਲ ਤੇ ਪਲੈਨਿੰਗ ਕਰਕੇ ਨਾ ਜੀ ਤੇ ਉਹਦੇ ਚ ਗ੍ਰੀਨ ਜਿਹੜੀਆਂ ਕੋਈ ਕ੍ਰੌਪਸ ਖੜੀਆਂ ਆਉਣ ਜਦੋਂ ਕਣਕ ਨੇ ਪੱਕਣਾ ਤੇ ਉਹਦੇ ਨਾਲ ਵੀ ਕਾਫੀ ਹੱਦ ਤੱਕ ਜੜੀ ਇਹਦੇ ਵਿੱਚ ਮਦਦ ਮਿਲ ਸਕਦੀ ਹੈ ਬਾਕੀ ਇੰਸਾਨ ਭਰਾ ਅਵੇਅਰ ਹੈਗੇ ਜੀ ਇਹ ਸਾਰਾ ਪਾਣੀ ਸਟੋਰ ਕਰਦੇ ਆ ਇਹਨਾਂ ਨੇ ਇੱਥੇ ਆ ਕੇ ਵੀ ਇਹਨਾਂ ਨੇ ਸਾਰਾ ਸਾਰਾ ਪ੍ਰਿੰਟ ਪਹੁੰਚ ਗਿਆ ਸੀਗਾ ਲੇਕਿਨ ਇੱਕ ਬੰਦਾ ਕਿਤੇ ਘਿਰ ਗਿਆ ਕੁਝ ਦੋਨੋਂ ਪਾਸੇ ਉਹਨਾਂ ਦੇ ਮਾਦੇਬਾ ਪੰਜਾਬ ਚ ਅੱਗੇ ਕਿੱਧਰਾਂ ਵਾ ਵਾਪਸ ਨਹੀਂ ਸਰਕਾਰ ਬਾਅਦ ਦਾ ਇਹ ਸਰਕਾਰੇ ਦੇ ਬਾਰੇ ਕਰਦੀ ਆ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਇਹਦੇ ਚ ਆਪਾਂ ਉਹਦੇ ਚ ਆਪਾਂ ਨੂੰ ਸੋਚਣਾ ਪਵੇਗਾ ਵੀ ਕਿਸਾਨਾਂ ਦੇ ਲੈਵਲ ਤੇ ਕੀ ਹੋ ਸਕਦਾ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਥੋੜਾ ਜਿਹਾ ਉਹਦੇ ਨਾਲ ਡਾਈਵਰਸੀਫਿਕੇਸ਼ਨ ਵੀ ਹੋਏਗੀ ਵੀ ਗ੍ਰੀਨ ਬੈਲਟਸ ਹੋਣ ਥੋੜ ਬਾਕੀ ਸਾਨੂੰ ਚੇਤਨ ਹੋਣਾ ਪਵੇਗਾ ਅੱਜ ਕੱਲ ਜਿਵੇਂ ਬਿਜਲੀ ਦਾ ਸਰਕਾਰ ਬੰਦ ਰੱਖਦੀ ਆ ਸੋ ਚੰਗਿਆਣਾ ਵਾਲੀ ਗੱਲ ਉਹ ਤਾਂ ਪ੍ਰੋਬਲਮ ਹੋ ਜਾਂਦੀ ਆ ਸੋਲਵ ਜੀ ਤੇ ਦੂਜਾ ਹੈਗਾ ਵੀ ਜਦੋਂ ਕੰਬਾਈਨ ਹਾਰਵੈਸਟਰ ਚੱਲਦੀ ਆ ਜਾਂ ਜਿਹੜੀ ਆਪਣੇ ਥੂੜੀ ਬਣਾਉਣ ਵਾਲੀ ਮਸ਼ੀਨ ਚੱਲਦੀ ਆ ਨਾ ਜੀ ਉਹ ਜਦੋਂ ਮਸ਼ੀਨ ਵੀ ਚੱਲਦੀ ਉਹਦੇ ਨਾਲ ਵੀ ਚੰਗਾੜੀਆਂ ਪੈਦਾ ਹੁੰਦੀਆਂ ਕਈ ਵਾਰੀ ਉਹਦੇ ਨਾਲ ਹੀ ਹੋ ਜਾਂਦਾ ਤੇ ਕਈ ਵਾਰੀ ਕੋਈ ਬੰਦਾ ਅਣਗਹਿਲੀ ਕਰ ਦਿੰਦਾ ਵੀ ਜਿਵੇਂ ਇੱਥੇ ਲੱਗਦਾ ਵੀ ਇੱਥੇ ਕੋਈ ਮਸ਼ੀਨ ਵੀ ਨਹੀਂ ਚੱਲ ਰਹੀ ਸੀ ਔਰ ਕੋਈ ਤਾਰਾ ਮੜੀ ਵੀ ਗੱਲ ਨਹੀਂ ਸੀ ਇੱਥੇ ਤੇ ਇਹ ਤਾਂ ਕੋਈ ਕਿਸੇ ਦੀ ਮੱਲ ਅਣਗਹਿਲੀ ਹੋ ਗਈ ਮੂਰਖਤਾ ਕਰ ਲੋ ਤੁਸੀਂ ਫਿਰ ਸੈਕਰੀਟ ਬੀੜੀ ਸੁੱਟਦੀ ਜਾਂ ਕੁਝ ਕਰਤਾ ਉਹਦੇ ਨਾਲ ਕਿੱਥੇ ਦਾ ਕਿੱਥੇ ਮਾਲੋ ਗੱਲ ਪਹੁੰਚ ਗਈ ਬੰਦਾ ਕਿੱਥੇ ਪਹੁੰਚ ਗਿਆ ਜੀ ਆਪਣਾ ਸੋ ਇਹ ਆਪਾਂ ਨੂੰ ਸਾਰਿਆਂ ਨੂੰ ਧਿਆਨ ਰੱਖਣ ਦੀ ਲੋੜ ਹੁੰਦੀ ਹੈ ਜੀ ਇਹਦੇ ਵਿੱਚ ਮਤਲਬ ਵਰਕਰ ਵੀ ਮੈਂ ਕਹਣਾ ਵੀ ਚਲੋ ਵਾਇਗਰੂ ਠੀਕ ਕਰਿਓ ਤੰਦਰੁਸਤ ਹੋ ਜਾਏ ਤੇ ਬਾਕੀ ਸਾਰਾ